ਆਪਣੇ ਗੁਆਂਢੀ ਸੂਬੇ ਓਰੇਗਨ ਦੇ ਮੱਧ ਦੇ ਵਿੱਚ, ਸੈਂਟਰਲ ਓਰੇਗਨ ਦੇ ਵਿੱਚ ਕਹਿੰਦੇ ਵੀ ਇੱਕ ਵਾਈਲਡ ਫਾਇਰ ਲੱਗੀ ਆ। ਤੇਜ਼ ਹਵਾਵਾਂ ਦੇ ਕਰਕੇ ਅੱਗ ਓਵਰਨਾਈਟ 1700 ਏਕੜ ਦੇ ਵਿੱਚ ਫੈਲ ਚੁੱਕੀ ਆ, ਜਿਸ ਕਰਕੇ ਉੱਥੇ ਵਸਦੇ ਜਿਹੜੇ ਲੋਕ ਆ ਜਾਂ ਘਰ ਆ, ਉਹਨਾਂ ਨੂੰ ਇਵੈਕੂਏਸ਼ਨ ਦੇ ਜਿਹੜੇ ਆਰਡਰ ਆ ਉਹ ਦਿੱਤੇ ਗਏ ਆ। ਡਾਰਲੀਨ 3 ਫਾਇਰ ਜਿਹੜੀ ਕਹਿੰਦੇ ਆ ਵੀ ਇਹ ਬਰਨ ਕਰ ਰਹੀ ਆ ਇਸ time, Central Oregon Fire Management ਨੇ ਇਹ ਦੱਸਿਆ ਹੈਗਾ ਆ। ਕਹਿੰਦੇ ਵੀ ਕੱਲ ਦੁਪਹਿਰ 2 ਵਜੇ ਇਹ ਸ਼ੁਰੂਆਤ ਹੋਈ ਸੀ, ਉਸ ਤੋਂ ਬਾਅਦ ਤੇਜ਼ ਹਵਾਵਾਂ ਦੇ ਕਰਕੇ ਇਹ ਜਿਹੜੀ ਅੱਗ ਆ, ਜਿਹੜੀ ਪਾਈਨ ਫੋਰੈਸਟ ਆ, ਲਪਾਈਨ ਦਾ ਇਲਾਕਾ, ਛੋਟਾ ਜਿਹਾ ਟਾਊਨ ਆ ਜਿੱਥੇ 2500 ਲੋਕ ਰਹਿੰਦੇ ਆ ਕੈਸਕੇਡ ਮਾਊਂਟੇਨਸ ਦੇ ਜਿਹੜਾ ਕਹਿ ਲਓ ਵੀ ਫੁੱਟ ਹਿਲਸ ਦੇ ਵਿੱਚ, ਉੱਥੇ ਇਹ ਅੱਗ ਲੱਗੀ ਆ। ਸੋ 1100 ਘਰਾਂ ਤੇ ਬਿਜ਼ਨੈਸਸ ਨੂੰ ਇਵੈਕੂਏਸ਼ਨ ਅਲਰਟਸ ਜਿਹੜੇ ਆ ਉਹ ਜਾਰੀ ਕੀਤੇ ਜਾ ਚੁੱਕੇ ਆ। ਅਜੇ ਤੱਕ ਇਹ 0% ਕੰਟੇਨ ਜਿਹੜੀ ਆ ਉਹ ਹੋਈ ਆ, ਇਸ ਦੇ ਉੱਤੇ ਬਿਲਕੁਲ ਵੀ ਕਾਬੂ ਜਿਹੜਾ ਉਹ ਨਹੀਂ ਪਾਇਆ ਗਿਆ ਹੈਗਾ।
ਜੀ, ਅਗਲੀ ਖਬਰ ਦੇ ਵੱਲ ਵਧੀਏ ਤੇ ਜਾਂਦਿਆਂ ਤੇ ਗੱਲ ਕਰੀਏ ਅਮਰੀਕਾ ਦੀ ਰਾਜਨੀਤੀ ਬਾਰੇ, ਮਾਫ ਕਰਨਾ, ਅਮਰੀਕਾ ਦੀ ਇਕਨੋਮੀ ਦੇ ਬਾਰੇ ਜਿਹੜਾ ਹੁਣ ਇੱਕ ਚਰਚਾ ਚੱਲੀ ਹੈ। ਇਹਦੇ ਵਿੱਚ 16 ਜਿਹੜੇ ਨੋਬਲ ਪ੍ਰਾਈਜ਼ ਵਿਨਿੰਗ ਇਕਨੋਮਿਸਟ ਨੇ, ਉਹਨਾਂ ਨੇ ਇਹ ਦਾਅਵਾ ਕੀਤਾ ਕਿ ਜਿਹੜਾ ਟਰੰਪ ਜੇਕਰ ਦੁਬਾਰਾ ਰਾਸ਼ਟਰਪਤੀ ਬਣਦੇ ਨੇ ਤਾਂ ਉਹਨਾਂ ਦੇ ਆਉਣ ਦੇ ਨਾਲ ਜਿਹੜੀ ਇਕਨੋਮੀ ਦੀ ਹਾਲਤ ਆ, ਆਰਥਿਕਤਾ, ਉਹ ਅਮਰੀਕਾ ਦੀ ਹੋਰ ਗੜਬੜਾ ਜੂਗੀ। ਤੇ ਉਹ ਇਸ ਟਾਈਮ ਮੰਨਦੇ ਨੇ ਕਿ ਇਨਫਲੇਸ਼ਨ ਹੈ ਜਿਹੜਾ ਉਹ ਅਮਰੀਕਾ ਦੇ ਵਿੱਚ ਨੰਬਰ 1 ਐਨਮੀ ਉਹਨੂੰ ਮੰਨਿਆ ਜਾਂਦਾ ਹੈ ਅਮਰੀਕਾ ਦੀ ਇਕਨੋਮੀ ਵਾਸਤੇ। ਉਹ ਕਹਿੰਦੇ ਕਿ ਅਮਰੀਕਨਸ ਨੇ ਜਿਹੜੇ ਉਹ ਅੱਕ ਚੁੱਕੇ ਨੇ ਕਾਸਟ ਆਫ ਲਿਵਿੰਗ ਤੋਂ ਤੇ ਫਾਰਮਰ ਜਿਹੜੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਜਿਹੜੇ ਦਾਅਵੇ ਕਰ ਰਹੇ ਨੇ ਉਹਨਾਂ ਦੇ ਨਾਲ ਤਾਂ ਉਹ ਸਗੋਂ ਹੋਰ ਵੀ ਬਦ ਤੋਂ ਬਦਤਰ ਹੋ ਜਾਣਗੀਆਂ। ਤੇ ਇਹਨਾਂ ਨੇ ਇੱਕ ਲਫ਼ਜ਼ ਜਿਹੜਾ ਉਹ ਵਰਤਿਆ ਕਿ ਜੇਕਰ ਉਹ ਆਉਂਦੇ ਨੇ ਟਰੰਪ ਤਾਂ ਉਹਨਾਂ ਦੇ ਆਉਣ ਦੇ ਨਾਲ ਟਰੰਪ ਏਜੰਡਾ ਜਿਹੜਾ ਉਹ ਇਨਫਲੇਸ਼ਨ ਨੂੰ ਸਗੋਂ ਹੋਰ ਜ਼ਿਆਦਾ ਅੱਗੇ ਨੂੰ ਤੇਜ਼ੀ ਦੇ ਨਾਲ ਵਧਾ ਦੂਗਾ।
ਵਧਾ ਦਊਗਾ।
ਸੋ ਇਹ ਜਿਹੜੀ ਗੱਲ ਆ ਉਹ ਟਰੰਪ ਦੇ ਸਮਰਥਕਾਂ ਦੇ ਗੋਲੀ ਵਾਂਗੂ ਵੱਜੀ ਆ। ਨੋਬਲ ਪ੍ਰਾਈਜ਼ ਵਿਨਿੰਗ ਜਿਹੜੇ ਹੁਣ ਤੱਕ ਦੇ ਆਰਥਿਕ ਮਾਹਰ ਨੇ, ਇਹਨਾਂ ਨੇ ਕਈ ਹਵਾਲੇ ਦਿੱਤੇ ਨੇ ਰਾਜਕਰਨਵੀਰ ਸਿੰਘ ਜੀ ਇਸ ਗੱਲਬਾਤ ਦੇ ਵਿੱਚ।
ਜੀ ਬਿਲਕੁਲ, ਕੱਲ ਨੂੰ ਇਹਨਾਂ ਦਾ ਆਪਸ ਦੇ ਵਿੱਚ ਸਿੰਗ ਵੀ ਫਸਣੇ ਆ, ਟਰੰਪ ਹੁਣਾਂ ਦੇ ਤੇ ਬਾਈਡਨ ਹੁਣਾਂ ਦੇ।
ਹਾਂਜੀ ਹਾਂਜੀ ਹੂੰ ਹੂੰ
ਕੱਲ ਨੂੰ ਆਪਣੇ ਇੱਥੇ ਦੇ ਲੋਕਲ ਸਮੇਂ ਦੇ ਮੁਤਾਬਕ 6 ਵਜੇ ਤੇ ਈਸਟਰਨ ਟਾਈਮ ਦੇ ਹਿਸਾਬ ਨਾਲ 9 ਵਜੇ ਰਾਤ ਨੂੰ ਜਿਹੜਾ ਪਹਿਲਾ ਡਿਬੇਟ, ਪ੍ਰੈਜ਼ੀਡੈਂਸ਼ੀਅਲ ਡਿਬੇਟ ਆ, ਉਹ CNN ਦੇ ਉੱਤੇ ਜਿਹੜਾ ਉਹ ਹੋਣ ਜਾ ਰਿਹਾ।
ਜੀ ਜੀ
ਸੋ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਨਿੱਜੀ ਵਾਰ ਰਹਿਣਗੀਆਂ, ਪਾਲਿਸੀ ਦੇ ਉੱਤੇ ਗੱਲ ਹੋਊਗੀ, ਇਹ ਜਿਹੜੀ ਵੱਡੀ ਗੱਲ ਆ।
ਹਾਂ ਹਾਂਜੀ
ਬਿਲਕੁਲ ਉਸ ਤੋਂ ਪਹਿਲਾਂ 16 ਜਿਹੜੇ ਨੋਬਲ ਜੇਤੂ ਜਿਹੜੇ ਇਕਨੋਮਿਸਟ ਦਾ ਇਕੱਠੇ ਤੌਰ ਦੇ ਉੱਤੇ ਬਿਆਨ ਆਉਣਾ ਵੀ ਜੇ ਟਰੰਪ ਹੋਣੀ ਜਿੱਤਦੇ ਆ ਤੇ ਇਨਫਲੇਸ਼ਨ ਦਾ ਧਮਾਕਾ ਹੋਊਗਾ ਹੋਰ ਵੀ ਜ਼ਿਆਦਾ, ਜਿਹੜੇ ਪਲਾਨ ਕਹਿੰਦੇ ਵੀ ਉਹ ਦੱਸ ਰਹੇ ਆ ਉਹਦੇ ਮੁਤਾਬਕ ਤਾਂ ਗਲੋਬਲ ਇਕਨੋਮੀ ਨੂੰ ਕਹਿੰਦੇ ਖਤਰਾ ਆ।
ਹਾਂ ਹੂੰ ਹੂੰ ਹੂੰ
ਇਹਨੂੰ ਹੁਣ ਲੋਕ ਕਿੱਦਾਂ ਦੇਖਣਗੇ? ਡੈਮੋਕ੍ਰੇਟ ਤਾਂ ਕਹਿਣਗੇ ਲੈ ਵੀ ਆ ਬੱਲੇ ਬੱਲੇ ਹੋ ਗਈ, ਇਹ ਤਾਂ ਇਹਨਾਂ ਨੇ ਬੜਾ ਵਧੀਆ ਜਿਹੜਾ ਬਿਆਨ ਦਿੱਤਾ, ਤੇ ਬਾਕੀ ਦੂਜੇ ਆਬਵੀਅਸਲੀ ਉਹ ਕਹਿਣਗੇ ਵੀ ਇਹਨਾਂ ਨੂੰ ਕੱਖ ਨਹੀਂ ਪਤਾ ਵੀ ਇਹ ਕੀ ਆ।
ਹਾਂਜੀ ਹੂੰ ਜੀ
ਪਰ ਇਵੈਂਚੁਅਲੀ ਲੋਕਾਂ ਨੇ ਡਿਸਾਈਡ ਕਰਨਾ ਹੈ ਤੇ ਇਹਨਾਂ ਦੀ ਜਿਹੜੀਆਂ ਹੁਣ ਗੱਲਾਂ ਬਾਤਾਂ ਆ ਉਹ ਤੋਂ ਦੇਖਣ ਨੂੰ ਪਤਾ ਲੱਗੂਗਾ। ਕਹਿੰਦੇ ਵੀ ਬਹੁਤ ਜ਼ਿਆਦਾ ਦਿਲਚਸਪੀ ਆ ਇਸ ਵਾਰ ਇਸ ਡਿਬੇਟ ਨੂੰ ਸੁਣਨ ਦੇ ਲਈ।
ਹੂੰ ਹੂੰ ਡਿਬੇਟ ਬਜ਼ੁਰਗਾਂ ਦੀ ਤੇ ਹੋ ਰਹੀ ਹੈ ਨਾ।
ਰੀਜ਼ਨ ਉਹਦੇ, ਹਾਂਜੀ, ਰੀਜ਼ਨ ਇਹਦੇ ਵਿੱਚ ਇਹ ਵੀ ਆ ਪ੍ਰਵੀਨ ਜੀ ਵੀ ਲੋਕ ਡਿਵਾਈਡਡ ਵੀ ਬੜੇ ਨੇ, ਉਹ ਦੇਖਣਾ ਚਾਹੁੰਦੇ ਨੇ ਵੀ ਉਹਨਾਂ ਦਾ ਜਿਹੜਾ ਸੰਭਾਵੀ ਉਮੀਦਵਾਰ ਆ ਉਹ ਕੀ ਕਹਿੰਦਾ ਹੈ, ਇੱਕ ਦੂਜੇ ਦੇ ਉੱਤੇ ਕਿੱਦਾਂ ਇਹ ਆ ਪ੍ਰੈਜ਼ੀਡੈਂਸ਼ੀਅਲ ਵੀ ਲੱਗਦੇ ਆ ਦੋਨੋਂ, ਕਿ ਇੱਕ ਇੱਦਾਂ ਲੱਗਦਾ ਵੀ ਗਲੀ ਦੇ ਵਿੱਚ ਲੜਨ ਵਾਲੇ ਦੋ ਪੋਲੀਟੀਸ਼ੀਅਨ ਮੋਹਰੇ ਆਹਮੋ ਸਾਹਮਣੇ ਜਿਹੜੇ ਉਹ ਖੜੇ ਹੋਣਗੇ।
ਹੂੰ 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 ਉਹ ਕੀ, ਬਿਲਕੁਲ। ਹੂੰ ਬਿਲਕੁਲ।
ਸੋ ਇਹ ਕਾਫੀ ਜ਼ਿਆਦਾ ਜਿਹੜਾ ਇਸ ਚੀਜ਼ ਦੇ ਵਿੱਚ ਦੇਖਣ ਵਾਲਾ ਆ। ਸੋ 2001 ਤੋਂ ਲੈ ਕੇ 2020 ਦੇ ਦਰਮਿਆਨ ਬਹੁਤ ਜ਼ਿਆਦਾ ਜਿਨ੍ਹਾਂ ਨੇ ਨੋਬਲ ਪ੍ਰਾਈਜ਼ ਜਿੱਤਿਆ ਇਕਨੋਮੀ ਦੇ ਲਈ, ਉਹਨਾਂ ਨੇ ਇਹ ਜਿਹੜੇ ਮੈਸੇਜ ਜਿਹੜੇ ਉਹ ਲਿਖੇ ਆ।
ਹੂੰ ਗੱਲ ਕਹੀ ਹੈ।
2001 ਦਾ ਜਿਹੜਾ ਜੇਤੂ ਜੋਸਫ ਸਟਿਗਲਿਟਸ, ਉਹ ਨੋਬਲ ਪ੍ਰਾਈਜ਼ ਜੇਤੂ ਸੀ ਇਕਨੋਮੀ ਦੇ, ਉਹਨਾਂ ਨੇ ਇਸ ਮੈਸੇਜ ਨੂੰ ਸਪੀਅਰ ਹੈਡ ਜਿਹੜਾ ਉਹ ਕੀਤਾ ਆ।
ਹਾਂਜੀ, ਸਟਿਗਲਿਟਜ਼।
ਸੋ ਇਹ ਇੱਕ ਵੱਡਾ ਜਿਹੜਾ ਬਿਆਨ ਆ ਇਹ ਆ ਗਿਆ ਆ।
ਹੂੰ
ਸੋ ਇਸ ਦੇ ਨਾਲ ਕੀ ਲੋਕਾਂ ਦੇ ਮਨਾਂ ਦੇ ਵਿੱਚ ਇਕਨੋਮੀ ਨੂੰ ਲੈ ਕੇ ਕੁਛ ਵਿਚਾਰ ਬਦਲਣਗੇ ਵੀ ਨੋਬਲ ਪ੍ਰਾਈਜ਼ ਜੇਤੂ ਇਕਨੋਮੀ ਵਾਲੇ ਉਹ ਇਦਾਂ ਕਹਿ ਰਹੇ ਆ, ਤੇ ਓਵਰਆਲ ਜਿਹੜਾ ਉਹ ਕੀ ਹੈਗਾ।
ਜੀ ਜੀ। <chuckles> ਹਾਂਜੀ।
ਪਰ ਲੋਕ ਪਿਛਲੇ 2 ਸਾਲਾਂ ਤੋਂ ਟੁੱਟੇ ਪਏ ਨੇ ਇਕਨੋਮੀ ਨੂੰ ਲੈ ਕੇ, ਜਿਹੜੇ ਉਹ ਇਸ ਟਾਈਮ ਬਹੁਤ ਬੁਰਾ ਹਾਲ ਆ।
ਹੂੰ, ਬਿਲਕੁਲ ਟੁੱਟੇ ਪਏ।
ਰੀਸੈਂਟ ਪੋਲਸ ਵੀ ਇਹ ਆਖਦੀਆਂ ਆ 68% ਅਮਰੀਕਨ ਇਹ ਸੋਚ ਰਹੇ ਆ ਇਕਨੋਮੀ ਪੂਅਰ ਆ, ਨਾਟ ਸੋ ਗੁੱਡ ਜਿਹੜੀ ਉਹ ਇਸ ਟਾਈਮ ਜਿਹੜੀ ਉਹ ਚੱਲ ਰਹੀ ਆ, ਤੇ 32% ਵੋਟਰ ਸੋਚਦੇ ਨਹੀਂ ਨਹੀਂ ਬੱਲੇ ਬੱਲੇ ਆ, ਪੂਰੀ ਐਕਸੀਲੈਂਟ ਤੇ ਜਿਹੜੀ ਉਹ ਗੁੱਡ ਚੱਲ ਰਹੀ ਆ।
ਜੀ। ਹੂੰ <chuckles>
ਸੋ ਸਮਝ ਸਕਦੇ ਆ ਵੀ ਕੁਛ ਕੁ, ਜਿਹੜੇ ਕਿਹੜੀ ਵਿਚਾਰਧਾਰਾ ਵਾਲੇ ਲੋਕ ਕਿੱਦਾਂ ਜਿਹੜੇ ਉਹ ਕਿੱਦਾਂ ਆਖ ਰਹੇ ਆ।
ਹੂੰ ਹਾਂਜੀ, ਪ੍ਰੋ ਗਵਰਨਮੈਂਟ ਹੁੰਦੇ ਆ। ਹਾਂਜੀ, ਦੇਖੋ ਦੋ ਗੱਲਾਂ ਇੱਥੇ ਰਾਜਕਰਮਜੀਤ ਸਿੰਘ ਜੀ ਐਡ ਕਰਨ ਵਾਲੀਆਂ ਨੇ। ਇੱਕ ਤਾਂ ਇਹ ਕਿ ਇਹ ਆਮ ਤੌਰ ਤੇ ਧਾਰਨਾ ਟਰੰਪ ਸਮਰਥਕਾਂ ਦੀ ਕਿ ਉਹ ਆਉਣਗੇ ਤਾਂ ਇਕਨੋਮੀ ਨੂੰ ਬੂਮ ਮਿਲੂਗਾ, ਪਰ ਉਹਨਾਂ ਨੇ ਇੱਕ ਗੱਲ ਕਹੀ ਹੈ, 8.4 ਟ੍ਰਿਲੀਅਨ ਦਾ ਹਵਾਲਾ ਦਿੱਤਾ, ਜਿਹੜਾ ਕਿ ਟਰੰਪ ਦੀ ਜਦੋਂ ਚੱਲ ਰਹੀ ਸੀ ਟਰਮ ਉਦੋਂ ਬੋਰੋ ਕੀਤਾ ਗਿਆ ਸੀ ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ, ਸਭ ਤੋਂ ਜ਼ਿਆਦਾ ਇਹ ਰਿਪਬਲਿਕਨਸ ਨਾ, ਇਹ ਇਹਨਾਂ ਦੀ ਮਾੜੀ ਚੀਜ਼ ਆ।
ਹਾਂਜੀ ਹਾਂਜੀ।
ਜਦੋਂ ਤੋਂ ਹੁਣ ਬਾਈਡਨ ਵੇਲੇ ਵੱਧਦਾ ਆ ਉਦੋਂ ਤਾਂ ਸਾਰੇ ਹੁੱਬ ਹੁੱਬ ਕੇ ਦੱਸਦੇ ਆ, ਤੇ ਇਹ ਡੈਮੋਕ੍ਰੇਟ ਵੀ ਇਦਾਂ ਦੇ ਹੀ ਆ, ਇਹ ਕੋਈ ਦੋ ਧੋਤੇ ਨਹੀਂ ਆ, ਉਹ ਇਹਦੇ ਬਾਰੇ ਨਹੀਂ ਬੋਲਦੇ, ਉਹ ਉਹਦੇ ਬਾਰੇ ਜਿਹੜਾ ਬੋਲਦੇ ਆ।
ਹੂੰ ਹੂੰ ਹਾਂਜੀ, ਹਾਂ ਬਿਲਕੁਲ, ਬੋਰੋ ਤਾਂ ਕਰਦੇ ਹੀ ਆ। ਹੂੰ ਬੋਲ ਹੂੰ
ਪਰ ਟਰੰਪ ਦੇ ਵੇਲੇ ਜਿਹੜੇ ਆਂਕੜੇ ਇਹ ਕਹਿੰਦੇ ਆ ਵੀ ਟਰੰਪ ਨੇ ਜਿਹੜਾ ਕਰਜ਼ਾ ਉਹ ਜ਼ਿਆਦਾ ਚੜਵਾਇਆ ਇਸ ਟਾਈਮ ਬਾਈਡਨ ਦੇ ਜਿਹੜੇ ਉਹ ਮੁਤਾਬਕ, ਤੇ ਇਹ ਨੰਬਰਸ ਜਿਹੜੇ ਉਹ ਦੱਸਦੇ, ਕੋਈ ਮੈਂ ਨਹੀਂ ਕਹਿ ਰਿਹਾ, ਉਹ ਨਹੀਂ ਕਹਿ ਰਿਹਾ, ਇਹ ਨੰਬਰਸ ਜਿਹੜੇ ਉਹ ਦੱਸ ਰਹੇ ਆ।
ਹਾਂਜੀ। ਹੂੰ ਹਾਂਜੀ
ਪਰ ਇਹ ਆ ਵੀ ਕੌਣ ਕਦੋਂ ਕਿੱਥੇ ਕੀ ਬੋਲਦਾ ਆ, ਉਹ ਕਿਹੜੀ ਚੀਜ਼ ਦੇ ਉੱਤੇ ਉਹ ਘੇਸਲ ਵੱਟ ਜਾਂਦੇ ਤੇ ਕਿਹੜੀ ਚੀਜ਼ ਦੇ ਉੱਤੇ ਚੁੱਪ ਕਰ ਜਾਂਦੇ ਆ, ਇਹ ਜ਼ਰੂਰ ਜਿਹੜੀਆਂ ਉਹ ਗੱਲਾਂ ਵਿਚਾਰ ਅਧੀਨ ਹੁੰਦੀਆਂ।
ਹਾਂਜੀ। ਹੂੰ।